Fastag ਦੇ ਤਿੰਨ ਹਜ਼ਾਰ ਵਾਲੇ Pass ਦਾ ਅਸਲ ਸੱਚ, ਕਿਤੇ ਤੁਸੀਂ ਵੀ ਨਾ ਹੋ ਜਾਵੋ Blacklisted। Fastag ਦੇ ਨਿਯਮਾਂ 'ਚ ਬਦਲਾਵ, ਕਰਵਾਉਣਗੇ ਤੁਹਾਡੀ ਜੇਬ ਖਾਲੀ। ਇੱਕ ਸਾਲ ਦੇ ਵਿੱਚ ਟੋਲ ਤੋਂ ਇਕੱਠਾ ਕੀਤਾ ਜਾਂਦਾ ਹੈ ਭਾਰਤ 'ਚ ਸੱਤਰ ਹਜ਼ਾਰ ਕਰੋੜ। Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਤਿੰਨ ਹਜ਼ਾਰ ਵਾਲੇ ਟੋਲ ਪਲਾਜ਼ਾ ਦੇ Pass ਬਾਰੇ ਤੁਸੀਂ ਸੁਣਿਆ ਹੋਵੇਗਾ, ਤੁਹਾਨੂੰ ਲੱਗ ਰਿਹਾ ਹੋਵੇਗਾ ਇਹ ਤਾਂ ਬਹੁਤ ਵਧੀਆ ਗੱਲ ਹੋਗੀ, ਦੋ ਸੌ ਟ੍ਰਿਪ ਵੀ ਫ੍ਰੀ ਮਿਲ ਰਹੇ ਨੇ, ਪਰ ਇਸ ਪਿੱਛੇ ਛੁਪੀ ਹੈ ਬਹੁਤ ਵੱਡੀ ਧਾਂਦਲੀ। ਜੀ ਹਾਂ, ਤੁਹਾਡੀ ਜੇਬ ਦੇ ਉੱਤੇ ਭਾਰ ਪਵੇਗਾ ਔਰ ਤੁਹਾਡੀ ਜੇਬਾਂ ਖਾਲੀ ਹੋ ਜਾਣਗੀਆਂ। ਉਹ ਤੁਸੀਂ ਸੁਣੋਗੇ ਇਸ ਪੂਰੀ ਰਿਪੋਰਟ ਦੇ ਵਿੱਚ। ਦਰਅਸਲ ਨਿਤਿਨ ਗਡਕਰੀ ਦੇ ਵੱਲੋਂ ਬੀਤੇ ਦਿਨ ਇੱਕ ਬਿਆਨ ਦਿੱਤਾ ਜਾਂਦਾ ਹੈ। ਉਸ ਬਿਆਨ ਦੇ ਵਿੱਚ ਉਹ ਕਹਿੰਦੇ ਨੇ ਕਿ ਹੁਣ ਅਸੀਂ ਇੱਕ ਨਵੀਂ ਐਪ ਲਾਂਚ ਕਰ ਰਹੇ ਹਾਂ, ਉਹ ਇੱਕ ਸਰਕਾਰੀ ਐਪ ਹੋਵੇਗੀ ਜਿਹਦੇ ਵਿੱਚ ਇਸ ਟੋਲਸ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤਿੰਨ ਹਜ਼ਾਰ ਰੁਪਏ ਦਾ ਇੱਕ Pass ਸਾਲਾਨਾ ਬਣਾਇਆ ਜਾਏਗਾ ਜਿਹਦੇ ਵਿੱਚ ਤੁਹਾਨੂੰ ਦੋ ਸੌ ਟ੍ਰਿਪ ਫ੍ਰੀ ਕੀਤੇ ਜਾਣਗੇ। ਪਰ ਹੁਣ ਦੋ ਸੌ ਟ੍ਰਿਪ ਫ੍ਰੀ ਵਾਲੀ ਸਕੀਮ ਦੇ ਪਿੱਛੇ ਆਖਿਰਕਾਰ ਅਸਲ ਸੱਚ ਕੀ ਹੈ, ਕਿਵੇਂ ਤੁਹਾਡਾ ਨੁਕਸਾਨ ਹੋਵੇਗਾ ਇਸ ਸਕੀਮ ਦੇ ਆਉਣ ਤੋਂ ਬਾਅਦ? ਕਿਹਾ ਜਾ ਰਿਹਾ ਹੈ ਕਿ ਪੰਦਰਾਂ ਅਗਸਤ ਤੋਂ ਬਾਅਦ ਇਹ ਸਕੀਮ ਪੂਰੇ ਭਾਰਤ ਦੇ ਵਿੱਚ ਲਾਗੂ ਹੋਏਗੀ। ਨਿਤਿਨ ਗਡਕਰੀ ਦੀ ਮੰਨੀਏ ਤਾਂ ਉਹ ਕਹਿੰਦੇ ਨੇ ਕਿ ਇਹਦੇ ਨਾਲ ਲੋਕਾਂ ਦਾ ਜ਼ਰੂਰ ਫਾਇਦਾ ਹੋਏਗਾ, ਪਰ ਉਰੇ ਫਾਇਦਾ ਨਹੀਂ ਹੋਏਗਾ, ਸਮਾਂ ਦੀ ਹੋਏਗਾ ਤੁਹਾਡਾ ਸਭ ਤੋਂ ਵੱਡਾ ਨੁਕਸਾਨ। ਹੁਣ ਦੋ ਸੌ ਟ੍ਰਿਪ ਨੂੰ ਡਿਕੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਜੋ ਇਹ ਦੋ ਸੌ ਟ੍ਰਿਪ ਵਾਲੀ ਸਕੀਮ ਹੈ, ਜੋ ਕਿ ਤਿੰਨ ਹਜ਼ਾਰ ਰੁਪਏ ਤੁਹਾਨੂੰ ਸਾਲਾਨਾ ਦੇਣ ਤੋਂ ਬਾਅਦ ਮਿਲਣਗੇ, ਉਹਦੇ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਨੈਸ਼ਨਲ ਹਾਈਵੇ ਦਾ ਟੋਲ ਕ੍ਰਾਸ ਕਰਦੇ ਹੋ ਤਾਂ ਇੱਕ ਟੋਲ ਕ੍ਰਾਸ ਕਰਨ ਤੋਂ ਬਾਅਦ ਇੱਕ ਟੋਲ ਤੁਹਾਡਾ ਕੈਂਸਲ ਹੋ ਜਾਏਗਾ, ਭਾਵ ਦੋ ਸੌ ਦੇ ਵਿੱਚੋਂ ਇੱਕ ਟ੍ਰਿਪ ਤੁਹਾਡਾ ਪੂਰਨ ਮੰਨਿਆ ਜਾਏਗਾ। ਐਵੇਂ ਹੀ ਤੁਸੀਂ ਅੱਗੇ ਵਧਦੇ ਵਧਦੇ ਜਿਹੜੇ ਜਿਹੜੇ ਟੋਲ ਕ੍ਰੋਸ ਕਰਦੇ ਜਾਓਗੇ, ਉਵੇਂ ਹੀ ਤੁਹਾਡੇ ਟ੍ਰਿਪ ਕੰਸੀਡਰ ਹੁੰਦੇ ਜਾਣਗੇ ਤੇ ਉਹ ਉਹਦੇ ਵਿੱਚੋਂ ਦੋ ਸੌ ਚੋਂ ਮਾਈਨਸ ਹੁੰਦੇ ਜਾਣਗੇ। ਤਾਂ ਇਸ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਇਹ ਦੋ ਸੌ ਟ੍ਰਿਪ ਵਾਲੀ ਜਿਹੜੀ ਲਿਮਟ ਆ ਉਹ ਖਤਮ ਹੋ ਜਾਏਗੀ ਔਰ ਤੁਹਾਨੂੰ ਬਕਾਇਦਾ ਹੋਰ ਬੈਲੈਂਸ ਆਪਣੇ ਨਾਲ ਰੱਖਣਾ ਪਵੇਗਾ ਪਿੱਛੇ ਕਿ ਤੁਸੀਂ ਉਸ ਨੂੰ ਵਰਤ ਸਕੋ। ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾਓ ਕਿ ਤੁਸੀਂ ਪਹਿਲਾਂ ਤਿੰਨ ਹਜ਼ਾਰ ਰੁਪਏ ਖਰਚੋਗੇ ਔਰ ਉਸ ਤੋਂ ਬਾਅਦ ਤੁਹਾਨੂੰ ਰੀਨਿਊ ਕਰਾਉਣ ਦੇ ਲਈ ਕੋਈ ਵੀ ਵਿਕਲਪ ਨਹੀਂ ਛੱਡਿਆ ਗਿਆ ਤੇ ਤੁਹਾਨੂੰ ਦੁਬਾਰਾ ਤੋਂ ਆਪਣੇ Fastag ਨੂੰ ਰਿਚਾਰਜ ਕਰਕੇ ਰੱਖਣਾ ਪਏਗਾ। ਕਿਉਂ ਕਰਕੇ ਰੱਖਣਾ ਪਏਗਾ? ਕਿਉਂਕਿ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਹਾਨੂੰ ਬਲੈਕ ਲਿਸਟਡ ਕਰਾਰ ਦਿੱਤਾ ਜਾਏਗਾ। ਇਹ ਹਮ ਅਮਨ ਆਪਾਂ ਬਹੁਤ ਸਾਰੇ ਲੋਕਾਂ ਦੇ ਨਾਲ ਹੁੰਦਾ ਹੋਇਆ ਵੇਖਦੇ ਆ ਕਿ ਜਦੋਂ Fastag recharge ਨਹੀਂ ਹੁੰਦਾ ਤਾਂ ਉਹਨਾਂ ਨੂੰ ਬਲੈਕ ਲਿਸਟ ਦੇ ਵਿੱਚ ਉਸ ਗੱਡੀ ਦੇ ਨੰਬਰ ਨੂੰ ਪਾ ਦਿੱਤਾ ਜਾਂਦਾ। ਔਰ ਤੁਸੀਂ ਦੇਖੋ ਇੱਥੇ ਜੋ ਇਹ ਰੂਲ ਐਂਡ ਰੈਗੂਲੇਸ਼ਨਸ ਲਾਗੂ ਕੀਤੇ ਗਏ ਨੇ, ਜਿਹੜੀ ਇਹ ਤਿੰਨ ਹਜ਼ਾਰ ਵਾਲੀ ਸਕੀਮ ਲਾਗੂ ਕੀਤੀ ਗਈ ਹੈ ਟ੍ਰਿਪਸ ਦੀ, ਉਹ ਸਿਰਫ ਔਰ ਸਿਰਫ ਪ੍ਰਾਈਵੇਟ ਵਹੀਕਲ ਵਾਸਤੇ, ਜੋ ਵਾਈਟ ਕਲਰ ਦੀ ਪੱਟੀਆਂ ਤੁਸੀਂ ਲੱਗੀ ਹੋਈ ਗੱਡੀ ਨੰਬਰ ਪਲੇਟਸ ਦੇ ਉੱਤੇ ਵੇਖਦੇ ਹੋ, ਸਿਰਫ ਉਹਨਾਂ ਵਾਸਤੇ, ਦੂਜਿਆਂ ਵਾਸਤੇ ਇਹ ਲਾਗੂ ਨਹੀਂ ਕੀਤਾ ਜਾ ਰਿਹਾ। ਪਰ ਨਿਤਿਨ ਗਡਕਰੀ ਦਾ ਕਹਿਣਾ ਕਿ ਇਹਦੇ ਨਾਲ ਆਮ ਲੋਕਾਂ ਨੂੰ ਫਾਇਦਾ ਹੋਵੇਗਾ, ਪਰ ਫਾਇਦਾ ਨਹੀਂ ਹੋਏਗਾ, ਨੁਕਸਾਨ ਹੋਏਗਾ। ਤੁਸੀਂ ਦੇਖੋ, ਤੁਹਾਨੂੰ ਦੋ ਵਾਰ ਭਰਪਾਈ ਕਰਨੀ ਪਏਗੀ ਇਸ ਤਰੀਕੇ ਨਾਲ। ਪਹਿਲਾਂ ਤਾਂ ਤੁਸੀਂ ਸਟੇਟ ਟੋਲ ਅਲੱਗ ਤੋਂ ਦਓਗੇ, ਅਲੱਗ ਤੋਂ ਪੈਸੇ ਖਰਚੋਗੇ, ਔਰ ਦੂਜੇ ਪਾਸੇ ਜਦੋਂ ਤੁਸੀਂ national highway, national toll cross ਕਰ ਰਹੇ ਹੋਵੋਗੇ, ਉਦੋਂ ਤੁਹਾਨੂੰ ਭੁਗਤਾਨ ਅੱਡ ਤੋਂ ਕਰਨਾ ਪਏਗਾ ਦੋ ਸੌ ਟ੍ਰਿਪ ਖਤਮ ਹੋਣ ਤੋਂ ਬਾਅਦ। ਔਰ ਮੈਨੂੰ ਲੱਗਦਾ ਕਿ ਜੋ ਲਗਾਤਾਰ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਟਰੈਵਲ ਕਰਦੇ ਲੋਕ ਨੇ, ਉਹਨਾਂ ਦੇ ਲਈ ਤਾਂ ਇੱਕ ਨਵੀਂ ਕਹਿ ਲਓ ਕਿ ਮੁਸੀਬਤ ਆਉਣ ਵਾਲੀ ਹੈ। ਮਹਿੰਗਾਈ ਦਾ ਇੱਕ ਤਰੀਕੇ ਨਾਲ ਝਟਕਾ ਉਹਨਾਂ ਨੂੰ ਲੱਗਣ ਵਾਲਾ ਹੈ ਇਸ ਸਕੀਮ ਦੇ ਆਉਣ ਤੋਂ ਬਾਅਦ। ਹਾਲਾਂਕਿ ਨਿਤਿਨ ਗਡਕਰੀ ਕਹਿੰਦੇ ਸੀ ਕਿ ਲੋਕਾਂ ਨੂੰ ਜ਼ਰੂਰ ਫਾਇਦਾ ਹੋਏਗਾ, ਪਰ ਇਹ ਤਿੰਨ ਹਜ਼ਾਰ ਵਾਲੀ ਸਕੀਮ ਇੱਕ ਤਰੀਕੇ ਨਾਲ ਫੇਲ ਹੀ ਨਜ਼ਰ ਆ ਰਹੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਰਾਜਮਾਰਗ ਐਪ ਇੱਕ ਲਾਂਚ ਕਰਾਂਗੇ ਔਰ ਉਸ ਐਪ ਦੇ ਵਿੱਚ ਸਾਰੀ ਡਿਟੇਲ ਜਿਹੜੀ ਹੈ ਤੁਹਾਡੀ ਦਿੱਤੀ ਜਾਵੇਗੀ ਕਿ ਕਿਸ ਤਰੀਕੇ ਨਾਲ ਤੁਸੀਂ ਇੱਕ ਟੋਲ ਕ੍ਰਾਸ ਕੀਤਾ ਹੈ ਤੇ ਤੁਹਾਡੀ ਰਿਡਕਸ਼ਨ ਹੋ ਚੁੱਕੀ ਹੈ, ਔਰ ਦੂਜੇ ਪਾਸੇ ਇਹ ਵੀ ਦੱਸਿਆ ਜਾਏਗਾ ਕਿ ਹੋਰ ਨਵੀਂ ਨਵੀਂ ਸਕੀਮਸ ਕਿਹੜੀਆਂ ਲਾਂਚ ਕੀਤੀਆਂ ਜਾ ਰਹੀਆਂ ਨੇ। ਹਰੇਕ ਲਈ ਇੰਪੋਰਟੈਂਟ ਹੋਏਗਾ ਰਾਜਮਾਰਗ ਐਪ ਡਾਊਨਲੋਡ ਕਰਨਾ। ਹੁਣ ਇਹ ਕਿੰਨਾ ਕੁ ਵਧੀਆ ਹੋਊਗਾ ਜਾਂ ਫਿਰ ਫੇਲ ਐਪ ਸਾਬਿਤ ਹੋਊਗੀ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਵੀ ਜਦੋਂ ਵੀ ਕੋਈ ਸਰਕਾਰੀ ਐਪ ਲਾਂਚ ਹੁੰਦੀ ਹੈ ਤਾਂ ਉਹ ਓਨੇ ਵਧੀਆ ਤਰੀਕੇ ਨਾਲ ਕੰਮ ਨਹੀਂ ਕਰਦੀ। ਪਰ ਹੁਣ ਆਹ ਜਿਹੜੀ ਸਕੀਮ ਲਾਂਚ ਕੀਤੀ ਹੈ ਤਿੰਨ ਹਜ਼ਾਰ ਰੁਪਏ ਵਾਲੀ, ਸਾਲਾਨਾ ਤੁਸੀਂ ਪਾਸ ਜਿਹੜਾ ਬਣਵਾਓ, ਦੋ ਸੌ ਟ੍ਰਿਪ ਫ੍ਰੀ ਮਿਲਣਗੇ, ਉਹ ਬਿਲਕੁਲ ਹੀ ਮੈਨੂੰ ਲੱਗਦਾ ਹੈ ਕਿ ਜਦੋਂ ਆਪਾਂ ਰਿਪੋਰਟ ਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ ਇਸ ਨੂੰ, ਤਾਂ ਉਹ ਪ੍ਰੈਕਟੀਕਲੀ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈ, ਸਮਾਂ ਦੀ ਪੈਸੇ ਇਕੱਠਾ ਕਰਨ ਦਾ ਇੱਕ ਹੋਰ ਸੋਰਸ ਕਹਿ ਲਓ। ਕਿਉਂਕਿ ਜਦੋਂ ਆਪਾਂ ਸਾਲਾਨਾ ਅੰਕੜਿਆਂ ਨੂੰ ਦੇਖਦੇ ਹਾਂ, ਟੋਲ ਜਦੋਂ ਇਕੱਠਾ ਕੀਤਾ ਜਾਂਦਾ, ਉਸ ਦਾ ਰੈਵਨਿਊ ਸਰਕਾਰ ਨੂੰ ਲਗਭਗ ਸੱਤਰ ਹਜ਼ਾਰ ਕਰੋੜ ਦੇ ਨੇੜੇ ਪਹੁੰਚ ਚੁੱਕਿਆ। ਹੁਣ ਤੁਸੀਂ ਸੋਚੋ ਕਿ ਇਹ ਇੱਕ ਹੋਰ ਐਡ ਔਨ ਹੋ ਗਈ ਹੈ ਚੀਜ਼, ਤਾਂ it means ਇਹ ਹੁਣ ਆਉਣ ਵਾਲੇ ਸਮੇਂ 'ਚ ਜੋ ਟੋਲ ਪਲਾਜ਼ਾਸ ਤੋਂ ਟੋਲ ਇਕੱਠੇ ਕੀਤੇ ਜਾਂਦੇ ਨੇ, ਉਹਦੀ ਅਮਾਉਂਟ ਡਬਲ ਤੋਂ ਵੀ ਟ੍ਰਿਪਲ ਹੋ ਜਾਏਗੀ। ਤਾਂ ਤੁਸੀਂ ਖੁਦ ਸੋਚੋ, ਇਹ 'ਚ ਤੁਹਾਡਾ ਨੁਕਸਾਨ ਹੈ ਜਾਂ ਫਿਰ ਫਾਇਦਾ।